ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਭਾਗਾਂ ਵਾਲਾ ਦਿਨ ਕਹਿ ਦਈਏ ਨਾ, ਆਪਣੇ ਵਾਸਤੇ ਤਾਂ ਬਾਈ ਭਾਗਾਂ ਵਾਲਾ ਹੀ ਆ। ਬਾਬਾ ਜੀ ਦਾ ਲੇਕੇ ਨਾਮ ਆ ਨਾ, ਕਰਤੀ ਚਾਲੂ। ਬਾਕੀ ਥੋੜ੍ਹਾ ਜਿਹਾ ਨਾ ਮਸ਼ੀਨ ਨੇ ਨਾ, ਆਪਾਂ ਕਹਿ ਦਈਏ ਇੱਕ ਦੋ ਕੁ ਪੁਰਜੇ ਜੇ ਪਹਿਲਾਂ ਮੰਨ ਲਓ ਮੱਕੀ ਦੇ ਸ਼ੁਰੂ ਕਰੀ ਆ ਕੇ ਨਾ, ਤਾਂ ਖਰਾਬੀ ਜਿਹੀ ਕਰੀ। ਉਹਤੋਂ ਬਾਅਦ ਹਨਾ ਬਹੁਤ ਸੋਹਣੀ ਕਹਿ ਦਈਏ ਆਪਾਂ, ਮਹਾਰਾਜ ਦੀ ਕਿਰਪਾ ਗੱਲ ਨਾ, ਸ਼ੁਕਰ ਆ ਮਾਲਕ ਦਾ, ਬਹੁਤ ਬਹੁਤ ਧੰਨਵਾਦ ਹਨਾ। ਮੈਂ ਤਹਿ ਦਿਲੋਂ ਮਾਲਕ ਨੂੰ ਚੇਤੇ ਹਨਾ ਕਰਕੇ ਜਿਹੜੀ ਵੀ ਚੀਜ਼ ਚਲਾਉਣਾ ਹੈ, ਅੱਜ ਵੀ ਮਹਾਰਾਜ ਦਾ ਨਾਮ ਲੈ ਕੇ ਚਲਾਤੀ ਆਪਾਂ ਕੰਬਾਈਨ ਆਪਣੇ ਵਾਲੀ, ਵਧੀਆ ਚੱਲਦੀ ਆ ਨਾ। ਛੱਲੀਆਂ ਤੇ ਚਲਾਈ ਆ ਬਾਈ, ਹਜੇ ਛੱਲੀਆਂ ਤੋੜੀਆਂ ਹੋਈਆਂ ਨੇ ਬਾਈ ਉਹਨਾਂ ਨੇ ਛਾਲਾ, ਪਰ ਫਿਰ ਅੰਕਲ ਕਹਿੰਦਾ ਵੀ ਤੂੰ ਆਪਣੇ ਵਾਲੀ ਚੈੱਕ ਕਰ ਅੱਜ ਹਨਾ, ਕਟਰ ਤੇ ਤਾਂ ਨਹੀਂ ਚੱਲੀ ਅਜੇ, ਬਾਕੀ ਕਟਰ ਤੇ ਵੀ ਇੱਕ ਅੱਧੇ ਦਿਨ ਦੇ ਵਿੱਚ ਚਲਾ ਦਾਂਗੇ। ਚਲੋ ਬਾਕੀ ਦਿਖਾਉਂਦੇ ਆ ਤੁਹਾਨੂੰ ਹੁਣ ਚੱਲਦੀ, ਕਿੱਥੇ ਚੱਲਦੀ ਆ। ਜੀ ਬਾਈ, ਆਹ ਚੱਲਦੀ ਆ ਮਸ਼ੀਨ ਬਾਬਾ ਜੀ ਦੀ, ਵਿਸ਼ਵਕਰਮਾ ਜੀ ਦੀ, ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਹਨਾ ਕਹਿ ਦਈਏ ਆਪਾਂ, ਬਹੁਤ ਸੋਹਣੀ ਜਿਹੜੀ ਹੈ ਨਾ ਸਫਾਈ ਸਫੂਈ ਦੇ ਮਾਮਲੇ 'ਚ ਵੀ ਤੁਹਾਨੂੰ ਦਿਖਾਉਣਾ ਉੱਤੇ ਚੜ੍ਹ ਕੇ। ਬਾਕੀ ਆਵਾਜ਼ ਕੋਈ ਨਹੀਂ ਕਰਦੀ ਮਸ਼ੀਨ, ਆਵਾਜ਼ ਬਾਈ ਪੈਸੇ ਦੀ ਵੀ ਨਹੀਂ ਹੈਗੀ ਹੈ ਨਾ, ਵਧੀਆ ਗੁੱਲ ਗੱਲ ਵੀ ਐਨ ਕਹਿ ਦਈਏ ਆਪਾਂ ਵੀ ਸਾਫ਼ ਕੱਢਦੀ ਆ, ਕੋਈ ਵੀ ਦਾਣਾ ਦੂਣਾ ਵਿੱਚ ਹੈ ਨਾ ਭੋਰਾ ਨਹੀਂ ਛੱਡਦੀ ਹੈਗੀ, ਐਨ ਰਗੜ ਰਗੜ ਬਣਦੀ ਆ। ਬਾਕੀ ਭਈ ਲੇਬਰ ਲੱਗੀ ਹੋਈ ਆ, ਇੱਧਰ ਚੱਲਦੀ ਆ। ਮੌਲੀ ਬਾਈ ਲੱਗਿਆ ਹੋਇਆ ਚਲਾਉਣ। ਉਹ ਆ ਵੀ ਮੌਲੀ, ਕਿੱਦਾਂ? ਵਧੀਆ ਚੱਲਦੀ ਆ? ਗਰਮ ਗਰਮ ਤਾਂ ਨਹੀਂ ਹੁੰਦਾ ਇੰਜਣ? ਹਾਂ, 80 ਤੇ ਹੀ ਆ। ਠੀਕ ਆ, ਠੀਕ ਆ। ਪਰ ਟੈਂਕ ਹਿਸਾਬ ਜੇ ਕੱਢ ਦਿਆ ਕਰ ਦੇਖ ਕੇ। ਹਜੇ ਚੱਕਰ ਵਾਲਾ ਮੀਟਰ ਚਲਾਵਾਂਗੇ ਇਹਦਾ ਅੱਜ। ਮਾਲ ਚੈੱਕ ਕਰੋ ਪਹਿਲਾਂ ਤੁਸੀਂ ਬਾਈ, ਐਨ ਸਾਫ਼। ਮਾੜਾ ਮੋਟਾ ਟੋਟਾ ਬਾਈ ਗਿੱਲਾ ਹੈ ਨਾ, ਉਹਦੇ ਕਰਕੇ ਟੋਟਾ ਜਿਹਾ ਮਾੜਾ ਮੋਟਾ ਹੁੰਦਾ, ਨਹੀਂ ਤਾਂ ਵੈਸੇ ਵਧੀਆ ਸਾਫ਼। ਠੀਕ ਚੱਲਦੀ ਆ, ਨਜ਼ਾਰਾ ਹੈ। ਇੰਜਣ ਵੀ ਐਨ ਪੂਰਾ ਨਾ, ਸੈੱਟ ਆ ਇੰਜਣ ਵੀ, ਐਵੇਂ ਆਪਾਂ ਕਹੀ ਜਾਈਏ ਵਾ। ਟੈਂਕ ਕੱਢਿਆ ਲਾਈਨ ਲਾ ਕੇ।
ਠੀਕ ਆ ਬਾਈ, ਇੰਜਣ ਵੀ ਧੂੰਆਂ ਧਾਂ ਜਮਾਂ ਨਹੀਂ ਮਾਰਦਾ। ਚਲੋ ਮਾੜਾ ਮੋਟਾ 02 ਆ ਨਾ, ਧੂੰਆਂ ਮਾੜਾ ਮੋਟਾ ਮਾਰੂਗਾ ਤਾਂ ਹੁਣ ਇੰਨਾ ਕੁ ਤਾਂ ਉਹ ਵੀ ਕਰਨਾ ਪੈਣਾ। ਚਾਦਰ ਲਾ ਦਿੰਦੇ ਆ। ਹਾਂ, ਚਾਦਰ ਲਾ ਦਿੰਦੇ ਉੱਥੇ ਚਾਦਰ। ਦਾਣੇ ਕਹਿੰਦਾ ਚੱਕ ਕੇ ਮਾਰਦਾ ਮੌਲੀ, ਕਹਿੰਦਾ ਉਹਦੇ ਪਰਾਂ ਨੂੰ ਮਾਰਨ ਲੱਗ ਗਿਆ। ਲਾ ਦਿੰਦੇ ਆ, ਬੰਦ ਕਰ ਦਿੰਦੇ ਆ। ਸੈੱਟ ਚੱਲਦਾ, ਲੋ ਲੋਡ ਤਾਂ ਨਹੀਂ ਮੰਨਦਾ ਇੰਜਣ। ਹਾਂ। ਬੰਦੇ ਲੱਗੇ ਆ 15-16। ਹਜੇ ਬਾਈ ਦੇਖਣ ਨੂੰ ਛੱਲੀਆਂ ਨਾ ਲੱਗਦੀਆਂ ਸੁੱਕੀਆਂ, ਪਰ ਜਿਹੜਾ ਵਿੱਚ ਦਾਣਾ ਹੈ ਨਾ, ਘੱਟੋ ਘੱਟ ਵੀ ਛੱਲੀ ਟੁੱਟ ਕੇ ਹਫ਼ਤਾ ਰਹਿਣੀ ਚਾਹੀਦੀ ਆ ਨਾ। ਬਾਕੀ ਮੌਸਮ ਖਰਾਬ ਹੋਣ ਕਰਕੇ ਅੰਕਲ ਕਹਿੰਦਾ ਵੀ ਹੈ ਨਾ, ਜੇ ਮੀਂਹ ਕਿਤੇ ਪੈ ਗਿਆ ਤਾਂ ਬਾਈ ਖਰਾਬ ਹੋ ਜਾਊਗਾ ਕੰਮ। ਇਹ ਤਾਂ ਲੱਗਿਆ ਠੇਕੇਦਾਰ ਹੋਣੀ। ਬਾਕੀ ਮੌਸਮ ਵੀ ਖਰਾਬ ਆ ਬਾਈ, ਬੱਦਲ ਹੋਇਆ ਬਹੁਤ ਸਿਰ ਚੜ੍ਹਿਆ। ਉਹਨਾਂ ਨੂੰ ਵੀ ਐਵੇਂ ਨਾ ਨਿਬੜ ਜਾਵੇ ਨੇ, ਤੁਹਾਨੂੰ ਪਤਾ ਪਈ ਛੱਲੀ ਫਸਲ ਤੇ ਮੀਂਹ ਪੈ ਜਾਣਾ ਤਾਂ ਬਾਈ ਛੱਲੀਆਂ ਤਾਂ ਵਾਕਈ ਖਰਾਬ ਹੋ ਜਾਂਦੀਆਂ ਫਿਰ ਹਨਾ। ਹਾਂ, ਕੈਸਾ ਹੈ? ਬੱਦਲ ਵੀ ਚੜ੍ਹ ਚੜ੍ਹ ਕੇ ਆਉਂਦਾ ਬਾਈ ਕੱਲ੍ਹ ਦਾ। ਸਾਡੇ ਏਰੀਏ 'ਚ ਤਾਂ ਮੀਂਹ ਪੈ ਗਿਆ। ਬਾਕੀ ਤੁਸੀਂ ਬਾਈ ਦੱਸਿਓ ਜਰੂਰ ਕਿਹੜੇ ਕਿਹੜੇ ਏਰੀਏ 'ਚ ਮੀਂਹ ਪਿਆ ਕੱਲ੍ਹ। ਵੀ ਟੈਂਕ ਕੱਢਿਆ ਪਤੰਦਰਾ, ਇਹਨੂੰ ਐਵੇਂ ਲਾਈਨ ਸਿਰੇ ਲਾ ਜਵਾਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ, ਚਲੋ। ਬਾਕੀ ਬਾਈ ਮੱਕੀਆਂ ਹਜੇ ਥੋੜ੍ਹੀਆਂ ਹੈਗੀਆਂ ਨਰਮ। ਜਿਹਦੇ ਵੀ ਜਾਂਦੇ ਆ ਨਾ, ਤਾਂ ਇੱਕ ਟੈਂਕ ਕੱਢ ਕੇ ਦਲੀਆ ਹੁੰਦਾ ਯਾਰ, ਗਿੱਲੀ ਮੱਕੀ ਦੇ ਵਿੱਚ ਦਲੀਆ ਹੋਣਾ ਹੀ ਹੋਣਾ ਜ਼ਰੂਰ, ਸੁੱਕੀ ਹੁੰਦਾ ਨਹੀਂ ਹੋਣਾ ਹਨਾ। ਉਹਦੇ ਕਰਕੇ ਫਿਰ ਨਾ ਛੱਡਣਾ ਪੈਂਦਾ। ਬਾਕੀ ਆਹ ਛੱਲੀਆਂ ਅੰਕਲ ਉਹਨਾਂ ਤੋੜੀਆਂ ਹੋਈਆਂ, ਬਾਕੀ ਉਹ ਮੱਕੀ ਇਹਨਾਂ ਦੀ ਵੱਢਾਂਗੇ ਇੱਕ ਦੋ ਦਿਨ ਨੂੰ। ਸਾਹਮਣੇ ਖੜੀ ਆ, ਚਾਰ ਪੰਜ ਕੀ ਖੇਤ ਆ। ਟੈਂਕ ਭਰ ਲਿਆ ਪਤਾ ਮੌਲੀ ਬਾਈ ਨੇ ਆਪਣੇ ਨੇ ਪੂਰਾ।
ਬਾਈ ਕਣੀਆਂ ਜੀ ਵੀ ਲੱਗ ਗਈਆਂ ਪੈਣ ਨਾ। ਬਾਕੀ ਆਹ ਖੜੀ ਆ ਟਰਾਲੀ ਜਿਹਦੇ ਵਿੱਚ ਦਾਣੇ ਪਾਉਣੇ ਆ। ਆਹ ਕੱਢਿਆ ਹੈ ਮਾਲ ਪਹਿਲਾ। ਬਾਈ ਥੋੜੀ ਜਿਹੀ ਮੱਕੀ ਹੈ ਨਾ, ਜਿੱਥੇ ਗਿੱਲੀ ਹੋਵੇ, ਉਹਦਾ ਤੁਹਾਨੂੰ ਪਤਾ ਹੀ ਹੈ ਨਾ, ਮਾੜਾ ਮੋਟਾ ਟੋਟਾ ਤਾਂ ਬਾਈ ਆਉਣਾ ਹੀ ਆ। ਜਮਾਂ ਹੀ ਗਾਰੇ ਵਰਗੀ ਮੱਕੀ ਪਈ ਆ ਹਜੇ ਤਾਂ। ਵੈਸੇ ਲੰਦੀ ਦੀ ਹਜੇ 2-3 ਦਿਨ ਛੱਲੀਆਂ ਪਈਆਂ ਰਹਿੰਦੀਆਂ ਨਾ, ਤਾਂ ਇਹਨਾਂ ਦਾ ਨੁਕਸਾਨ ਕੋਈ ਨਹੀਂ ਤਾ। ਪਰ ਥੋੜਾ ਜਿਹਾ ਮੌਸਮ ਕਰਕੇ ਨਾ, ਕਹਿ ਦਈਏ ਮੌਸਮ ਰੱਬ ਲੱਗ ਗਿਆ ਗੜਬੜ ਕਰਨ, ਉਹਦੇ ਕਰਕੇ ਥੋੜਾ ਜਿਹਾ ਛੇਤੀ ਹੋ ਜਾਂਦਾ ਨਾ। ਲਓ ਜੀ ਬਾਈ, ਔਗਰ ਵੀ ਐਨ ਚੱਲਦਾ ਸੁੱਤਾ ਪਿਆ ਨਾ, ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ। ਬਾਕੀ ਉੱਪਰ ਦਾ ਆਇਆ ਬਾਈ, ਕੋਲ ਖੜਾ ਨਾ ਮੈਂ ਮੱਕੀ ਦੇ, ਫੁੱਲ ਭਰਦਾਇਆ ਆਉਂਦੀ ਆ, ਜਿਵੇਂ ਨਾ ਗਰਮ ਹੈ, ਭਾਫ ਨਿਕਲਦੀ ਹੁੰਦੀ ਆ ਕਿਸੇ ਚੀਜ਼ ਚੋਂ ਹਨਾ, ਟੈਂਕ ਦੇ ਵਿੱਚ ਜਿਵੇਂ ਇਕੱਠੀ ਹੋਣ ਕਰਕੇ। ਚਲੋ, ਆਹ ਦੇਖ ਲਓ ਬਾਈ, ਜਮਾਂ ਹੀ ਨਾ ਦਾਣਾ ਹਜੇ ਥੋੜਾ ਜਿਹਾ ਐਂ ਵੀ ਇੱਥੇ ਤੇ ਵੀ ਨੱਕੂ ਵੀ ਐਂ ਭੁਰਦਾ ਨਾ, ਆਹ ਲੈ ਜਮਾਂ ਹੀ ਦੋਧਾ ਪਿਆ ਲੈ। ਟਰਾਲੀ ਵੀ ਭਰਨੇ ਵਾਲੀ ਆ, ਬਸ ਇੱਕ ਟੈਂਕ ਹੋਰ ਪਊਗਾ, ਉਹਦੇ ਬਾਅਦ ਨਾ ਫਿਰ ਫੁੱਲ ਹੋ ਜਾਊਗੀ। ਵਿੱਚ ਵੜ ਜਾ। ਹੋ ਗਿਆ ਟੈਂਕ ਖਾਲੀ। ਝਰਨਾ ਬਾਈ 500 ਦਾ ਹੀ ਪਾਇਆ ਤਾ ਆਪਾਂ ਨੇ ਹਨਾ। ਵੈਸੇ ਲੀਵਰ ਛੇਤੀ ਕੱਟ ਲੈਂਦਾ ਮੋਨੀ, ਤਾਂ ਕਰਕੇ ਥੋੜੇ ਗੁੱਲੇ ਜਿਹੇ ਖੜੇ ਆ। ਵੈਸੇ ਮੈਂ ਉੱਚੀ ਚੱਕ ਕੇ ਪਾਈ ਹੋਈ ਆ ਲੀਵਰ, ਉਹਦੇ ਕਰਕੇ ਐਂ ਰਹਿੰਦਾ ਵੀ ਚਲੋ ਥੋੜੀ ਟੇਪਰ ਜਿਹੀ ਰਹਿੰਦੀ ਆ। ਬਾਕੀ ਗੁੱਲ ਤਾਂ ਬਾਈ ਸਾਰੇ ਹੀ ਕਹਿ ਦਈਏ ਆਪਾਂ ਹਨਾ, ਜਮਾਂ ਹੀ ਸਾਫ਼ ਕਰ ਕਰ ਕੱਢਦੀ ਹੈ, ਕੋਈ ਵੀ ਦਾਣਾ ਨਹੀਂ ਛੱਡਦੀ ਨਾਲ ਹਨਾ। ਜਿਵੇਂ ਹੁਣ ਆਹ ਖੂੰਜਾ ਜਿਹਾ ਮਰਿਆ ਜਿਹਾ ਦਾਣਾ ਤਾਂ ਚਲੋ ਇਹ ਤਾਂ ਰਹਿਣਾ ਹੀ ਰਹਿਣਾ, ਵੈਸੇ ਚੰਗਾ ਦਾਣਾ ਕੋਈ ਨਹੀਂ ਛੱਡਦੀ, ਪੜਦੇ ਪੁੜਦੇ ਢੇੜ ਢੇੜ ਸਿੱਟਦੀ ਆ। ਬਾਕੀ ਮੈਂ ਖੇਤ ਵਾਲੇ ਅੰਕਲ ਤੋਂ ਪੁੱਛਦੇ ਆ ਨਾ ਵੀ ਕਿੱਦਾਂ ਮਾਲ ਕੱਢਦੀ ਆ। ਬਾਕੀ ਮੱਕੀ ਦਾ ਬਾਈ ਹਨਾ, ਆਪਾਂ ਕਹਿ ਦਈਏ ਜਿਹੜਾ ਮੱਕੀ ਦੀ ਫਸਲ ਆ, ਇਹ ਤਾਂ ਜ਼ਿਆਦਾ ਹੈਗੀ ਆ ਪੱਕਣ ਦੇ ਉੱਤੇ ਡਿਪੈਂਡ ਆ ਨਾ, ਜੇ ਗਿੱਲੀ ਜਾਂ ਸੁੱਕੀ। ਜੇ ਆਪਾਂ ਐਂ ਕਹਿ ਦਈਏ ਹਨਾ, ਹੁਣ ਇਹਦੇ ਥ੍ਰੈਸ਼ਰ ਦੇ ਚੱਕਰ ਉਹ ਵੀ ਜਮਾਂ ਹੀ ਘੱਟ ਆ, ਬਾਸਕਟ ਤੁਹਾਨੂੰ ਪਤਾ ਹੀ 1.5 ਇੰਚੀ, ਇੰਚੀ ਵੀ ਟੋਟਾ ਹੋਣ ਦਾ ਜਿਹੜਾ ਕਾਰਨ ਆ ਹਨਾ, ਇਹ ਮੱਕੀ ਗਿੱਲੀ ਦਾ ਹੁੰਦਾ। ਮੇਰਾ ਵੀਰ ਹਨਾ, ਕਈ ਮੈਨੂੰ ਫੋਨ ਵੀ ਆਉਂਦੇ ਬਾਈ ਟੋਟਾ ਕਰਦੀ ਆ ਬਾਈ, ਹਰ ਇੱਕ ਨੂੰ ਮੈਂ ਇਹੀ ਗੱਲ ਕਹਿਣਾ ਬਾਈ, ਫਸਲ ਆ ਨਾ ਜਦੋਂ ਸੁੱਕੀ ਹੁੰਦੀ ਆ, ਫਿਰ ਮੰਨ ਲਓ ਜਮਾਂ ਹੀ ਟੋਟਾ ਨਹੀਂ ਕਰਦੀ ਹੈਗੀ, ਜਦੋਂ ਹੁੰਦੀ ਆ ਗਿੱਲੀ, ਫਿਰ ਸਮਝ ਲਓ ਵੀ ਇੱਕ ਦਾਣੇ ਦੇ ਚਾਰ ਵੀ ਕਰ ਦਿੰਦੀ ਆ। ਬਾਕੀ ਸੋਹਣੀ ਚੱਲੀ ਆ ਮਸ਼ੀਨ, ਥੋੜਾ ਜਿਹਾ ਸ਼ੁਰੂ 'ਚ ਆਉਂਦੀ ਸਾਰ ਨੁਕਸਾਨ ਕਰਿਆ ਬੰਦਿਆਂ ਨੇ, ਥੋੜੀ ਜਿਹੀ ਅਣਗਹਿਲੀ ਕਹਿ ਦਈਏ ਚਾਹੇ ਨਾ, ਚਾਹੇ ਆਪਣੀ ਕਿਸਮਤ ਕਹਿ ਦਈਏ, ਵੀ ਪਹਿਲਾਂ ਚਾਲੂ ਕਰਤੀ ਤੀ ਚੱਲਣੀ ਮਸ਼ੀਨ ਇੰਨੇ ਕੁ ਵਜੇ ਦੀ, ਉਹ ਵੀ ਹੁੰਦਾ ਹਨਾ ਟਾਈਮ ਦਾ ਹਿਸਾਬ ਕਿਤਾਬ। ਬਾਕੀ ਚਲੋ ਕਰਦੇ ਆ ਅੰਕਲ ਉਹਨਾਂ ਨਾਲ ਗੱਲ, ਦਿਖਾਉਂਦੇ ਆ ਤੁਹਾਨੂੰ, ਪੁੱਛਦੇ ਆ ਉਹਨਾਂ ਨੂੰ ਕਿਵੇਂ ਕਿੱਦਾਂ ਚੱਲਦੀ ਹੈ ਮਸ਼ੀਨ। ਜੀ ਬਾਈ, ਇੱਥੇ ਨਾ ਕਿੱਲੇ 1.5 ਕਿੱਲੇ ਦੀਆਂ ਛੱਲੀਆਂ ਨਿਕਲ ਕੇ, ਵੈਸੇ ਦੋ ਹੈ ਤਾਂ 2-2.5 ਕਿੱਲਿਆਂ ਦਾ ਗੇੜੇ ਆ, ਨਿਕਲ ਕੇ ਹੋ ਗਿਆ ਫਾਈਨਲ ਕੰਮ। ਹੁਣ ਇਹ ਮੱਕੀ ਦੇ ਪਰਲੇ ਪਾਸੇ ਪਈਆਂ ਇਹਨਾਂ ਦੀਆਂ ਹੀ, ਅੰਕਲ ਉਹਨਾਂ ਦੇ ਭਤੀਜੇ ਦੀਆਂ, ਉਹਨਾਂ ਦੀਆਂ ਕੱਢਣੀਆਂ ਹੁਣ। ਬਾਕੀ ਆਪਣੀ ਟੀਮ ਆ ਨਾ ਪੂਰੀ ਉਧਰ, ਦੂਜੀ ਮਸ਼ੀਨ ਵੀ ਨਾ ਅਜੇ ਮੱਕੀਆਂ ਨਰਮ ਹੋਣ ਕਰਕੇ ਵਿਹਲੀ ਹੋ ਗਈ ਤੀ। ਰਾਜੂ ਨੇ ਵੀ ਗਏ ਪਹੁੰਚ, ਤਾਂ ਮਸ਼ੀਨ ਉਧਰ ਹੁਣ ਪਰਲੇ ਪਾਸੇ ਲੈ ਕੇ ਚੱਲੇ ਆ। ਰੀਲ ਆ ਜਿਹੜੀ, ਇਹਨੂੰ ਇੱਥੇ ਪਈ ਰਹਿਣ ਦਾਂਗੇ ਹਨਾ ਬਾਈ। ਆਹ ਪੱਲੇ ਹਨਾ ਗੈਡਰਾਂ ਦੀਆਂ ਪੱਤੀਆਂ ਦੀਆਂ ਜਿਹੜੀਆਂ, ਇਹ ਪਤਾ ਨਹੀਂ ਤਾਂ ਵੀ ਢਿੱਲੀਆਂ ਰਹਿ ਗਈਆਂ, ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਵੀ ਥੋੜਾ ਜਿਹਾ ਆਉਂਦੀ ਸਾਰ ਨੁਕਸਾਨ ਹੋ ਗਿਆ ਪਹਿਲਾਂ ਤਾਂ, ਵੀ ਪਤਾ ਨਹੀਂ ਤੇ ਢਿੱਲੀਆਂ ਤੀਆਂ, ਪਤਾ ਨਹੀਂ ਮੱਕੀ ਦੀ ਝਾਲ ਨਹੀਂ ਇਹਨਾਂ ਨੇ ਝੱਲੀ ਗਈ। ਅਸੀਂ ਥੋੜ੍ਹੀਆਂ ਜਿਹੀਆਂ ਦੇਖੀਆਂ ਨਹੀਂ, ਪੱਪੂ ਬਾਈ ਨੇ ਕਸੀਆਂ ਤੀਆਂ, ਕਹਿੰਦਾ ਪੱਪੂ ਤਾਂ ਕਹਿੰਦਾ ਵੈਸੇ ਟਾਈਟ ਕਰੀਆਂ ਤੀਆਂ। ਬਾਕੀ ਇਹਨਾਂ ਦੇ ਵਿੱਚ ਚੱਲ ਬੜੀ ਪਈ ਵੀ ਤੀ ਹਨਾ, ਲੰਬੀ ਚੱਲ ਪਈ, ਵੈਲਡਿੰਗ ਪਾਈ ਹੋਈ ਤੀ, ਮੱਕੀ ਦਾ ਜ਼ੋਰ ਨਹੀਂ ਇਹਨਾਂ ਦੇ ਝੱਲਿਆ। ਦੇਖੋ ਕਿੱਡੇ ਕਿੱਡੇ ਬਾਈ ਇੱਧਰ ਨੂੰ ਨਾ ਪੱਤੀ ਨੂੰ ਖਿੱਚ ਪਾ ਲਈ ਪਾੜਨੇ ਨੂੰ। ਚਲੋ ਜਿਹੜਾ ਕਰਮਾਂ 'ਚ ਲਿਖਿਆ ਨਾ, ਉਹ ਤਾਂ ਹੋਣਾ ਹੀ ਹੋਣਾ। ਬਾਕੀ ਜਿਹੜੇ ਪਲੇਟਾਂ ਲਾਈਆਂ ਤੀਆਂ, ਇਹ ਪਲੇਟ ਵੀ ਕਿਤੇ ਢਿੱਲੀ ਛੱਡਤੀ ਪਤੰਦਰਾਂ ਨੇ। ਇੱਕ ਪਲੇਟ ਢਿੱਲੀ ਤੀ, ਇਹ ਪਲੇਟ ਵੀ ਮਾਰੀ ਤੋੜ ਕੇ, ਤੇ ਮੈਂ ਸਾਰੀਆਂ ਹੀ ਕੱਢਤੀਆਂ ਬਾਈ। ਮੈਂ ਕਿਹਾ ਨਹੀਂ ਯਾਰ, ਲਾਉਣੀ ਹੀ ਨਹੀਂ ਹੁਣ ਨਾ। ਬਾਕੀ ਹੋਰ ਕਿਤੇ ਅੱਜ ਤਾਂ ਚਲੋ ਇਹੀ ਦਾ ਕੰਮ ਵੀ ਸਰ ਗਿਆ, ਨਹੀਂ ਤਾਂ ਵੈਸੇ ਇੱਥੇ ਹੀ ਆ ਕੇ ਪਹਿਲੇ ਤੋਂ ਪਹਿਲੇ ਗੇੜੇ ਨੂੰ ਐ ਇੰਨੇ ਨੂੰ ਕੰਮ ਹੋ ਗਿਆ। ਚਲੋ ਉਧਰ ਹੁਣ ਚੱਲਦੇ ਆ ਲੈ ਕੇ, ਰਾਜੂ ਆ ਰਿਹਾ, ਚੱਕੂਗਾ ਹੁਣ ਗੱਡੀ। ਇਹ ਨਿਬੜ ਗਿਆ ਕੰਮ ਅੰਕਲ ਹੋਣਾਂ ਦਾ। ਆਹ ਟਰਾਲੀ 'ਚ ਪਾ ਤੇ ਦਾਣੇ, ਇਹਨੇ ਟਾਂਡੇ ਦਾ ਬਾਈ ਅਚਾਰ ਪਾ ਲਿਆ ਹਨਾ, ਛੱਲੀਆਂ ਤੋੜ ਕੇ ਥੱਲੇ ਸਿੱਟ ਕੇ ਟਾਂਡਾ ਕੁਤਰ ਕੇ ਆਪਣਾ ਅਚਾਰ ਪਾ ਲਿਆ। ਉਹਤੇ ਬਾਅਦ ਜਿਹੜੀ ਅੱਗੇ ਵਾਲੀ ਕਾਰਵਾਈ ਦੀ ਛੱਲੀਆਂ ਦੀ, ਉਹ ਸਾਡੇ ਸਿਰ ਪਾਤੀ ਹਨਾ, ਆਪਾਂ ਕੱਢਤੀਆਂ। ਹਾਂ ਰਾਜੂ, ਕਿੱਦਾਂ ਚੱਲਦਾ ਕੰਮ? ਵਧੀਆ ਚੱਲੀ ਆ? ਹਾਂ ਹਾਂ, ਚਲਾ ਕੇ ਦੇਖਣੀ ਤੀ ਉੱਪਰ ਬਹਿ ਕੇ।
ਬਸ ਚਲਾਇਆ ਨਾਲ ਵੀ ਆ, ਜਦ ਕੰਮ ਦਿਖ ਗਿਆ।
ਹੈਂ?
ਕੰਮ ਦਿਖ ਗਿਆ ਬਸ।
ਕਿਵੇਂ ਆ, ਦਾਣਾ ਵਧੀਆ ਕੱਢਦੀ ਆ? ਹੈਂ? ਬਾਈ ਵੀ ਆਪ ਖੇਤ ਵਾਲਾ ਕਹਿੰਦਾ ਯਾਰ ਸਾਨੂੰ ਤਾਂ ਕਹਿੰਦਾ ਅਸੀਂ ਤਾਂ ਊਂ ਡਰੀ ਜਾਂਦੇ ਸਾਡੀਆਂ ਪੁਰਾਣੀਆਂ ਮਸ਼ੀਨਾਂ ਹਨਾ, ਪਰ ਅਜੇ ਮੱਕੀ ਗਿੱਲੀ ਸੀ ਥੋੜੀ ਜਿਹੀ, ਅਗਰ ਸੁੱਕੀ ਹੁੰਦੀ ਨਾ, ਮਾਲ ਇਹਨੇ ਐਨ ਕੱਢਣਾ ਤਾ ਪੂਰਾ ਫਰੈਸ਼।
ਹੁਣ ਵੀ ਵਧੀਆ ਕੱਢਿਆ।
ਹੈਂ?
ਹੁਣ ਵੀ ਵਧੀਆ ਨਿਕਲਿਆ।
ਹਾਂ, ਮਾਲ ਵਧੀਆ ਕੱਢਿਆ। ਉਹ ਟਰਾਲੀ 'ਚ ਪਿਆ ਨਾ, ਤੁਹਾਨੂੰ ਦਿਖਾਇਆ ਵੀ ਤਾਂ। ਬਾਕੀ ਹੁਣ ਵੱਢ ਕੇ ਮੱਕੀ ਦੇ ਪਰਲੇ ਪਾਸੇ ਹੀ ਜਾਣਾ ਹੈ। ਚੱਲੀਏ ਫਿਰ, ਲੈ ਜਾਣਗੇ, ਦੱਸਤਾ ਤਾਂ ਉਹਨਾਂ ਨੂੰ।
ਉਹਨਾਂ ਨੂੰ ਪਤਾ ਹੀ ਹੈ ਛੱਲੀਆਂ ਇੱਥੋਂ ਕੱਢਣੀਆਂ।
ਠੀਕ ਆ।
ਹਾਂਜੀ, ਆ ਗਏ ਜੀ?
ਹਾਂਜੀ ਹਾਂਜੀ, ਪਹੁੰਚ ਗਏ ਜੀ, ਆ ਗਏ ਅੱਡੇ ਤੇ।
ਕਿਵੇਂ ਚੱਲੀ?
ਵਧੀਆ ਐਨ, ਬਹੁਤ ਸੋਹਣੀ ਮਸ਼ੀਨ। ਉੱਥੇ ਕੰਮ ਵਾਲੇ ਹੋਰ ਵੀ ਪੰਜ ਸੱਤ ਗਾਹਕ ਆਏ, ਵੀ ਕਹਿੰਦੇ ਵੀ ਯਾਰ ਮਸ਼ੀਨ ਦੀ ਸਫਾਈ ਬਹੁਤ ਆ ਮਾਲ ਦੀ।
ਇਹ ਤਾਂ ਹੈ।
ਵੀ ਕਹਿੰਦੇ ਸਾਡੇ ਇੱਕ ਮਸ਼ੀਨ ਵੱਢਣ ਆਈ ਤੀ ਉਰੇ, ਉਹ ਮੁੰਡਾ ਬੋਲਟ ਤੇ ਬਾਅਦ ਚ ਮੈਂ ਗਿਆ ਨਹੀਂ ਹੈਗਾ, ਬੋਲਟ ਤੇ ਆਇਆ ਤਾਂ ਮੋਲੀ ਜਿਹੜੇ ਵੀਰ।
ਹਾਂਜੀ, ਹਾਂਜੀ।
ਉਹ ਕਹਿੰਦਾ ਯਾਰ ਸਾਡੇ ਪਰਸੋਂ ਚੌਥੇ ਜਿਹੇ ਮਸ਼ੀਨ ਇੱਕ ਵੱਢ ਕੇ ਗਈ ਆ, ਬੜਾ ਨੁਕਸਾਨ ਕਰਕੇ ਗਈ ਆ ਉਹ।
ਮੋਲੀ ਨੂੰ ਉਰੇ ਬੁਲਾਓ ਬਾਈ ਨੂੰ।
ਹੈਂ?
ਮੋਲੀ ਬਾਈ ਨੂੰ ਮੈਂ ਕਿਹਾ ਸਾਹਮਣੇ ਬੁਲਾਓ।
ਅੱਜ ਮੋਲੀ ਨੂੰ ਮੈਂ ਪੁੱਛ ਲਾ, ਮੋਲੀ ਨੂੰ ਕਿੱਥੇ ਚੱਲੇ, ਹੁਣ ਚਲਾਉਣੇ ਵਾਲਾ ਇਹ ਆ।
ਕਿਵੇਂ ਮੋਲੀ ਬਾਈ, ਕਿਵੇਂ ਲੱਗੀ ਮਸ਼ੀਨ ਮੋਲੀ ਬਾਈ?
ਬਹੁਤ ਵਧੀਆ।
ਹੈ ਨਾ?
ਬਹੁਤ ਵਧੀਆ।
ਬਹੁਤ ਟਿਕ ਕੇ ਚੱਲਦੀ ਹੈ ਨਾ?
ਬਹੁਤ ਨਜ਼ਾਰੇ।
ਮਸ਼ੀਨ ਤਾਂ ਬਾਈ ਇੱਕ ਹੋਰ ਚੀਜ਼ ਆ, ਗੋਲੀ ਬਣ ਜਾਂਦੀ ਹੈ, ਹੈ ਨਾ?
ਮੈਂ ਹੌਲੀ ਲੈ ਕੇ ਆਇਆ, ਇੱਕ ਹੁੱਕ ਟੁੱਟ ਗਈ ਸਾਡੀ।
ਉਹ ਹੈਗੀ ਆ, ਉਹ ਨਵੀਂ ਲਿਆਂਦੀ ਆ।
ਯਾਰ, ਇੱਕ ਟਰਾਲੇ ਵਾਲੀ ਹੁੱਕ ਟੁੱਟ ਗਈ।
ਨਵੀਂ ਲਿਆਂਦੀ ਆ?
ਲੈ ਕੇ ਆਏ ਆ।
ਨਵੀਂ ਲਿਆਂਦੀ?
ਉਹ ਆਈ ਨਹੀਂ ਉਹ।
ਕਿਉਂ?
ਉਹ 24 ਦੀ ਹੈ, 27 ਦੀ ਲੱਗਦੀ ਆ।
ਓਹੋ।
ਹੋਰ।
ਫਿਰ ਉਦਣ ਉਹਨੇ ਜਿਹੜੀ ਉਹਨੇ ਦਿੱਤੀ ਤੀ, ਫਿਰ ਉਹ ਸਹੀ ਤੀ।
ਬਾਅਦ ਚ ਮੱਕੀ ਵੱਢ ਕੇ ਆਇਆ ਸੀ, ਨਾਲ ਦਿਖਾਵਾਂਗੇ। ਇਹਦਾ ਮੈਂ ਕਿਹਾ ਜਮੀ ਐ, ਬਾਈ ਵੀ ਖੁਸ਼ ਹੋ ਗਿਆ। ਕਹਿੰਦਾ ਵੀ ਉਸਤਾਦ, ਮਸ਼ੀਨ ਤੁਹਾਡੀ ਕੰਮ ਇੱਕ ਨੰਬਰ ਕਰਦੀ ਹੈ। ਲੈ, ਆ ਦੇਖੀਂ, ਲੈ। ਹਾਂ। ਦੇਖ, ਸੁੱਕੀ ਮੱਕੀ ਦਾ ਖੇਲ ਆ ਸਾਰਾ। ਹੁਣ ਜੇ ਆਪਾਂ ਕਹੀਏ ਵੀ ਗਿੱਲੀ ਮੱਕੀ, ਗਿੱਲੀ ਮੱਕੀ ਥੋੜੀ ਕੋਈ ਕਰਨ ਵਾਲਾ।
ਇਹ ਤਾਂ ਹੈ।
ਆ ਇੱਕ ਵੀ ਦਾਣਾ ਫੁੱਟਿਆ ਨਹੀਂ ਹੋਇਆ, ਲੈ।
ਬਿਲਕੁਲ।
ਹੈਂ?
ਨਹੀਂ, ਮੈਂ ਦੇਖਿਆ ਸੀ ਦੁਪਹਿਰੇ ਵੀ, ਬਹੁਤ ਵਧੀਆ ਸੀ।
ਸੁੱਕੀ ਹੋਵੇ ਨਾ, ਉਹਦਾ ਬਹੁਤ ਫਰਕ ਹੈ ਚੀਜ਼ ਤੇ। ਹੁਣ ਆਹ ਦੇਖ ਲੈ, ਜਮੀ ਦਾਣਾ ਨਹੀਂ ਟੁੱਟਿਆ, ਲੈ। ਹੈਂ? ਇੱਕ ਵੀ ਦਾਣਾ, 100 ਦਾਣਾ ਹੋਣਾ, 100 ਚ ਇੱਕ ਵੀ ਦਾਣਾ ਟੁੱਟਿਆ ਹੋਇਆ ਨਹੀਂ।
ਮਸ਼ੀਨ
ਹੁਣ ਜੇ ਫਸਲ ਏ ਬਈ ਖਰਾਬ ਆ, ਹਨਾ, ਆਪਾਂ ਮਸ਼ੀਨ ਨੂੰ ਮਾੜੀ ਕਹੀਏ, ਉਹ ਤਾਂ ਬਈ ਐਡਜਸਟਮੈਂਟ ਤਾਂ ਹੁਣ ਇੱਕੋ ਹੈ ਇਹਦੀ।
ਉਹ ਤਾਂ ਹੈ।
ਵੀ ਗੇੜੇ ਵਧਾ ਲਓ, ਗੇੜੇ ਘਟਾ ਲਓ, ਬਾਸਕਟ ਆਪਾਂ ਕੱਸ ਨਹੀਂ ਸਕਦੇ, ਹਨਾ।
ਨਹੀਂ, ਮਸ਼ੀਨ ਤਾਂ ਬਹੁਤ ਸੈੱਟ ਆ। ਮੈਂ ਤੁਹਾਨੂੰ ਦੱਸਦਾ, ਇਹਦਾ ਲੋਹਾ ਹੀ ਬੜਾ ਕੰਮ ਦਾ।
ਖੜਕਦੀ ਨਹੀਂ, ਦੇਖ ਲੈ, ਹਾਂ, ਬੋਲਦੀ ਹੈ ਨਾ।
ਹੋਰ ਜਿਵੇਂ ਧੜਾਕ ਧੜਾਕ ਬੋਲਦੀਆਂ, ਇਹ ਬੋਲਦੀ ਨਹੀਂ।
ਵਿੱਚ ਜਿਵੇਂ ਛੱਲੀਆਂ ਨਵੀਆਂ ਕੰਬਾਈਨਾਂ ਦੇ ਛੱਲੀਆਂ, ਏਸੀ ਵਾਲੀ ਤੇ ਧਾੜ ਧਾੜ।
ਹਾਂ। ਮੈਂ ਉਹੀ ਤੁਹਾਨੂੰ ਕਹਿੰਦਾ ਵੀ ਲੋਹਾ ਬੜਾ ਕੰਮ ਦਾ ਇਹਦਾ।
ਹਾਂ।
ਕੋਈ ਨਾਲੇ ਊਂ ਵੀ ਕਿਤੇ ਐ ਨਹੀਂ ਵੀ ਹੈਗਾ ਵੀ ਊਂ ਵੀ ਹਿੱਲਦੀ ਆ ਜਾਂ ਕੁਛ।
ਐ ਵੀ ਕਰਮ ਵਾਲੀ ਹੈ ਨਾ, ਵਧੀਆ ਚੱਲੀ। ਗਾਈਡਰਾਂ ਦੀਆਂ ਪੱਤੀਆਂ ਨੇ ਤੰਗ ਕਰੇ ਆ, ਹੁਣ ਅਸੀਂ ਗਾਈਡਰਾਂ ਦੀਆਂ ਪੱਤੀਆਂ ਖੋਲ੍ਹ ਏ ਦਿੱਤੀਆਂ। ਹੁਣ ਦੇਖਣੀ ਆ ਸਵੇਰੇ ਮੋਲੀ ਖੋਲ੍ਹ ਕੇ ਨਾ ਉਹ ਪਲੇਟ, ਵੀ ਉਹ ਜਿਹੜੀ ਚਾਦਰ ਆ, ਉਹ ਤਾਂ ਨੀ ਵਿੰਗੀ ਟੇਢੀ ਕਰਦੀ, ਜੇ ਨਹੀਂ ਕਰਦੀ ਚੱਲੀ ਜਾਣ ਦੇ, ਗਾਈਡ ਡਰਮ ਨਵਾਂ ਪਾ ਲੂੰਗਾ। ਨਾਲੇ ਗਾਈਡ ਡਰਮ ਛੇ ਪਹਿਲੂ ਵਾਲਾ ਯਾਰ।
ਹਾਂ ਜੀ, ਉਹ ਤਾਂ ਹਾਂ।
ਪੰਜ ਵਾਲਾ। ਇਹ ਵੀ ਪੰਜ ਵਾਲਾ ਹੁਣ ਐ ਵੀ ਚਾਰ ਵਾਲਾ ਪਾਵਾਂਗੇ ਆਹ ਸੀਜ਼ਨ ਲਾ ਕੇ ਨਾ। ਉਹਦੀ ਬੈਲਟ ਰੁਕਦੀ ਨਹੀਂ ਦਾਣੇ ਵਾਲੀ।
ਹੋਰ ਤੇਲ ਤੂਲ ਲੱਗਿਆ ਹੋਇਆ ਅਜੇ ਇਹਨੂੰ।
ਤੇਲ ਨਹੀਂ, ਐਂ ਕਰੀਂ, ਜਿਹੜੀ ਉਹ ਪਿੰਨ ਉੱਪਰ ਕਰੀ ਆ ਨਾ ਥੱਲੇ, ਉਹਨੂੰ ਉੱਪਰ ਕਰ ਲਈਂ। ਅੱਛਾ। ਬਸ। ਤੇਲ ਉਹ ਫਿਲਟਰ ਤੇਰਾ ਸੁੱਕਾ ਫਿਲਟਰ ਥੱਲੇ ਤੇਲ ਵਾਲਾ ਨਹੀਂ ਹੁੰਦਾ, ਉਹ ਕੌਲਾ ਜਿਹਾ ਲੀਕ ਆ।
ਉਹ ਜੈਨ ਪੈਣਾ।
ਉਹ ਹਾਂ ਜੀ, ਜੈਨ, ਜੈਨ, ਜੈਨ।
ਜੈਨ ਸਵੇਰੇ ਲਿਆਉਣਾ ਜੈਨ।
ਬਾਕੀ ਮਸ਼ੀਨ ਐਨ ਦੇਖੋ, ਐ ਚਮਕਦੀ।
ਹੈਂ?
ਮੈਂ ਕਿਹਾ ਮਸ਼ੀਨ ਬਾਕੀ ਐ ਚਮਕਦੀ ਐ ਪੂਰੀ।
ਜਮਾਂ ਲੋਡ ਨਹੀਂ ਲੈਂਦੀ, ਜਮਾਂ ਵੀ।
ਨਾ, ਲੋਡ ਨਹੀਂ ਲੈਂਦੀ।
ਮੀਟਰ ਵਾਲੀ ਤਾਰ ਸਵੇਰੇ ਪਾਉਣੀ ਆ, ਚੰਗਾ। ਪਤਾ ਨਹੀਂ। ਉੱਠੋ ਹੁਣ ਬਾਈ, ਰੂਟੀਨ ਬਣਾ ਲਓ, 6 ਵਜੇ, 5:30 ਵਜੇ ਉੱਠੋ ਹੁਣ।
ਸਵੇਰੇ ਉਹਦੇ ਜਾਣਾ ਮੈਨੂੰ ਲੱਗਦਾ।
ਹੈਂ?
ਭੇਜੇ ਬਾਈ ਦੇ ਜਾਣਾ।
ਹਾਂ, ਭੇਜੇ ਦੇ ਲਾਓ।
ਸਵੇਰੇ ਇੱਕ ਭੇਜਾ ਬਾਈ ਆ, ਇੱਕ ਹੋਰ ਆ ਐਦਲਪੁਰ ਵਾਲਾ ਬਾਈ, ਉਹ ਵੀ ਕਹਿੰਦੇ ਦੇਖਣ ਨੂੰ।
ਦੇਖਣ ਨੂੰ ਕਿ ਲਾ ਦੋ ਬਸ ਭੇਜੇ ਦੇ ਤਾਂ। ਹਾਂ, ਭੇਜੇ ਭਲਵਾਨ ਦੇ ਲਾ ਦੋ, ਮੱਕੀ ਉਹਦੀ ਸੁੱਕੀ ਆ, ਮੈਂ ਦੇਖੀ ਆ। ਬੱਗੇ ਦੀ ਜਦੋਂ ਵੱਢਣ ਗਏ ਆ, ਉਦੋਂ ਦੇਖੀ ਆ ਨਾਲ ਮੈਂ।
ਬਾਕੀ ਐ ਵੀ ਚਲੋ ਕੰਮ ਰੁੜ ਜਾਣਾ ਹੌਲੀ ਹੌਲੀ ਹਨਾ। ਬਾਕੀ ਐ ਵੀ ਉੱਥੇ ਹੁਣ ਛੱਲੀਆਂ ਦੂਏ ਲੋਟ ਕਰਕੇ ਆਇਆ ਦਾਤੀ ਵਾਲੀਆਂ। 7 ਕਿੱਲੇ ਆ ਕਹਿੰਦੇ ਗਿਰੀ ਹੋਈ ਆ ਬਾਈ, ਹੁਣ ਵੀਡੀਓ ਦੇਖਦਾ ਵੀਰ, ਕਹਿੰਦਾ ਮੈਂ ਤੇਰੀ ਵੀਡੀਓ ਦੇਖਦਾ ਬਾਈ ਯਾਰ, 7 ਕਿੱਲੇ ਆ, ਕਹਿੰਦਾ ਯਾਰ ਬੜੀ ਗਿਰੀ, ਮੱਕੀ ਵੀ ਜਮੀ ਵਿਛੀ ਪਈ ਆ। ਮੈਂ ਕਿਹਾ ਨਹੀਂ ਕੋਈ ਨੀ, ਵੱਢ ਦੂੰਗਾ ਰਾਮੂ ਨੂੰ ਦੰਨੇ ਥਾਪੀ ਕੱਲ੍ਹ ਨੂੰ। ਮੈਂ ਕਿਹਾ ਨਹੀਂ ਬੋਲੀ ਮੌਲੀ ਨੂੰ ਪੱਕੀ ਦੇ ਦੇਣੀ ਮਸ਼ੀਨ ਆ। ਬੰਦਾ ਤੇਰਾ ਆਉਂਦਾ ਹੋਊਗਾ ਨਹੀਂ?
ਸਵੇਰੇ 6 ਵਜੇ ਕਹਿੰਦਾ।
ਬਸ ਉਹਨੂੰ ਸਵੇਰੇ ਆ ਜਾਣਾ, ਉਹਨੂੰ ਆਪਣੇ ਇੱਧਰ ਛੱਡ ਦਿੰਦੇ ਆ ਦੂਈ ਤੇ, ਏਸੀ ਵਾਲੀ ਤੇ। ਦੇਖ ਲਿਆ ਕਿਹੋ ਜਿਹਾ ਬੰਦਾ।
ਏਸੀ ਵਾਲੀ ਮੈਂ ਤਾਂ ਕਹਿੰਦਾ ਨਹੀਂ ਚਲਾਉਂਦਾ, ਮਸ਼ੀਨ ਤਾਂ ਚਲਾਉਂਦਾ। ਏਸੀ ਵਾਲੀ ਤੇ ਰਹਿਣ ਦਿਓ।
ਹਾਂ।
ਜਾਂ ਇੱਧਰ ਉੱਧਰ ਕਰ ਲਓ ਪਹਿਲਾਂ ਹਲੇ। ਫੇਰ ਮੈਨੂੰ ਕਹੀ ਜਾਂਦੇ ਇੱਧਰ, ਇਹ ਵੀ ਮੈਨੂੰ ਕਹੀ ਜਾਂਦੇ ਏਸੀ ਵਾਲੀ ਤੂੰ ਚਲਾ।
ਤੈਨੂੰ ਦੇ ਦੂੰਗੇ ਏਸੀ ਵਾਲੀ।
ਮੇਰਾ ਤਾਂ ਔਖਾ ਆ, ਮੈਂ ਤਾਂ ਨਹੀਂ ਕਹਿੰਦਾ।
ਇਹਦੇ ਬ੍ਰੇਕ ਨਹੀਂ ਲੱਗਦੇ, ਇਹਦੇ ਲੱਤ ਕਰਕੇ ਔਖਾ ਇਹਦੇ ਵਿਚਾਰੇ ਨੇ।
ਚਲਾਉਣਾ ਤਾਂ ਕੁਛ ਨਹੀਂਗਾ।
ਇਹਨੇ ਚਲਾਈ ਐ ਤਾਂ ਕਣਕ ਚ, ਖੇਤਾਂ 'ਚ ਔਖਾ, ਫਿਰ ਉਸ ਰੋਡ 'ਤੇ ਮੈਂ ਨੂੰ ਫੜਾ ਦਿੰਦਾ ਤਾ। ਇਹਦੇ ਲੱਤ ਕਰਕੇ ਨਾ ਐਕਸੀਡੈਂਟ, ਰਾੜਾਂ ਪੈਣ ਕਰਕੇ ਲੱਤ ਮੁੜਦੀ।
ਚਲੋ ਉਹ ਤਾਂ ਦੇਖ ਲਾਂਗੇ, ਕੋਈ ਗੱਲ ਨਹੀਂ।
ਚਲਾਉਣਾ ਤਾਂ ਕੋਈ ਚੱਕਰ ਨਹੀਂ।
ਜਿੱਦਾਂ ਹੁੰਦੇ ਆ। ਚੱਲੀਏ ਫਿਰ ਜੀ।
ਰਹਿ ਗਿਆ ਕਟਰ, ਹੁਣ ਚਲਾ ਦਾਂਗੇ ਇੱਕ ਅੱਧੇ ਦਿਨ ਚ
ਉਹ ਵੀ ਚੱਲ ਪਊ।
ਹੈਂ?
ਮੈਨੂੰ ਤਾਂ ਲੱਗਦਾ ਕੱਲ੍ਹ ਨੂੰ ਇਹ ਚੱਲ ਪਊ, ਕੱਲ੍ਹ ਨੂੰ ਜਿਵੇਂ ਭਾਜੜ ਪਾਈ ਲੋਕਾਂ ਨੇ।
ਚੱਲ ਪੈਣਾ ਬਾਈ, ਹੁਣ ਝੋਨੇ ਲੱਗਣ ਲੱਗ ਗਏ ਨਾ।
ਹਾਂ, ਪਨੀਰੀਆਂ ਲੋਕਾਂ ਦੀਆਂ ਹੋ ਗਈਆਂ ਜੀ।
ਇਹੋ ਜਿਹਾ ਮਾਲ ਆ। ਹਾਂ। ਹਨਾ, ਆਪਾਂ ਕਹਿੰਦੇ ਨਵੀਂ ਮਸ਼ੀਨ ਕੱਢੂ, ਨਵੀਂ ਮਸ਼ੀਨ ਕੀ ਕਰੂ ਇਹਦੇ ਮੂਹਰੇ? ਆ ਤੇਰੇ ਸਾਹਮਣੇ ਪਿਆ ਮਾਲ ਲੈ।
ਸਹੀ ਗੱਲ ਹੈ।
ਹੈਂ? ਬਾਕੀ ਚਲੋ ਕਰਮਾਂ ਦੀਆਂ ਗੱਲਾਂ ਵਾ ਕਿ ਪੁਰਾਣੇ ਸੰਦ ਹੁੰਦੇ ਤਾਂ ਵਧੀਆ ਤੇ ਨਾ।
ਹਾਂ। ਨਹੀਂ, ਲੋਹਾ ਬੜਾ ਕੰਮ ਦਾ ਲਾਇਆ।
ਹਾਂ, ਬੋਲਦਾ ਨਹੀਂ ਜਮੀ।
ਹਾਂ। ਕੱਲ੍ਹ ਨਹੀਂ ਕਿਹਾ?
ਇਹ ਚੀਜ਼।
ਕੋਈ ਪਰਵਾਹ ਨਹੀਂ ਮੰਨਣੀ।
ਨਾ। ਮੇਰੀ ਗੱਲ ਸੁਣੋ, ਆਪਾਂ ਜਦ ਉੱਥੇ ਪਸੰਦ ਕਰਨ ਗਏ, ਤੁਸੀਂ ਕੀ ਕਿਹਾ ਸੀ? 10 ਲੈ ਲਈਏ।
10 ਮਾਡਲ ਦੀ ਕਹੀ ਤੀ।
ਮੈਂ ਮੰਨਿਆ ਹੀ ਨਹੀਂ।
ਉੱਚਾ ਮਾਡਲ ਆ।
ਮੈਂ ਮੰਨਿਆ ਹੀ ਨਹੀਂ।
ਮੰਨੇ ਨਹੀਂ, ਕਹਿੰਦਾ ਆਹੀ ਲੈ ਕੇ ਜਾਣੀ।
ਮੈਂ ਨਹੀਂ ਮੰਨਿਆ। ਮੈਂ ਨਾ।
ਕਹਿੰਦਾ ਇਹੀ ਲੈ ਕੇ ਜਾਣੀ ਆ।
ਮੈਂ ਕਿਹਾ ਜੇ ਦਿੰਦਾ ਬਾਈ ਤਾਂ ਇਹ ਲੈ ਕੇ ਜਾਣੀ ਆ, ਨਹੀਂ ਬੇਸ਼ੱਕ ਦੀ ਰਹਿਣ ਦੋ ਮੈਂ।
ਚੱਲ ਵਧੀਆ, ਲੋਹਾ ਕਰਮਾਂ ਵਾਲਾ ਹਨਾ।
ਸਹੀ ਗੱਲ ਹੈ ਜੀ।
ਸਾਂਭ ਕੇ ਰੱਖਾਂਗੇ ਬਾਈ ਇਹਨੂੰ ਹਨਾ, ਵੀ ਜਿਹੜੇ ਚਲੋ ਚਾਹੇ ਜਿੱਕਣਾ ਦਾ ਮਰਜ਼ੀ ਆ, ਪੁਰਾਣਾ, ਚਲੋ ਕੋਈ ਗੱਲ ਨਹੀਂ ਨਾ, ਵੀ ਚਲਾਵਾਂਗੇ ਇਹਨੂੰ।
ਨਾ ਹੁਣ ਇਹ ਨਹੀਂ ਕਿਤੇ ਜਾਂਦੀ।
ਆਪਾਂ ਵੇਚਣੇ ਦਾ ਤਾਂ ਮੂੰਹ 'ਚ ਹੁਣ ਭੁਲੇਖਾ ਵੀ ਕੱਢ ਖੜੀ ਨਾ ਕਰਨੀ ਪੈ ਜਾਵੇ, ਵੇਚ ਦੇਣੀ।
ਨਾ, ਇਹ ਨਹੀਂ ਕਿਤੇ ਜਾਂਦੀ। ਨਹੀਂ, ਪਹਿਲੀ ਚੀਜ਼, ਹਾਂ, ਪਹਿਲੀ ਚੀਜ਼ ਨਾ ਹੁਣ ਦਿਓ, ਜੋ ਮਰਜ਼ੀ ਹੋ ਜਾਵੇ, ਕਿਉਂਕਿ ਕਰਮਾਂ ਵਾਲੀ ਆ ਇਹ।
ਹਾਂ, ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਦਿਖਾਵਾਂਗੇ ਹੁਣ ਤੁਹਾਨੂੰ ਅਗਲੀ ਵੀਡੀਓ 'ਚ ਕਟਰ ਚੱਲਦਾ ਨਾ, ਵੀ ਕਟਰ ਤੇ ਕੀ ਗੱਲ ਕੰਡੀਸ਼ਨ। ਬਾਕੀ ਛੱਲੀਆਂ ਦਾ ਤਾਂ ਦੇਖ ਲਈ ਅੱਜ, ਆ ਮਾਲ ਤੁਹਾਡੇ ਸਾਹਮਣੇ ਆ। ਚਲੋ ਠੀਕ ਆ ਜੀ, ਸ਼ੁਕਰੀਆ ਜੀ, thank you ਸਾਰਿਆਂ ਦਾ ਬਹੁਤ ਬਹੁਤ।